ਅੱਜ ਪਤਾ ਲੱਗਾ ਹੋਣਾ ਮੰਮੀ ਨੂੰ ਵੀ ਘਰ ਦੇ ਕੰਮ ਕਿੱਦਾਂ ਹੁੰਦੇ ਆ। ਅੱਜ ਬਾਬਾ ਬੈਠੀ ਮੈਂ ਅੰਦਰ ਮਜ਼ੇ ਨਾਲ।
ਦਲਜੀਤ ਮੰਮੀ ਕਿੱਥੇ ਆ?
ਹਾਂਜੀ ਮੈਨੂੰ ਨਹੀਂ ਪਤਾ ਮੰਮੀ ਦਾ।
ਮੰਮੀ ਮੰਮੀ
ਹਾਂਜੀ।
ਆ ਗੱਲ ਸੁਣੋ ਜਰਾ ਕੁ।
ਆ ਗਈ ਉਹ।
ਡੈਡੀ ਆ ਜਾਓ ਤੁਸੀਂ ਵੀ ਅੰਦਰ ਹੀ ਆ ਜਾਓ। ਆ ਜਾ ਸੈਰਸ।
ਕੀ ਹੋ ਗਿਆ?
ਬਹੁਤ ਇੱਥੇ। ਹੁਣ ਆ ਗਈ ਦੱਸ ਦਿੰਨੇ ਆ।
ਨਹੀਂ ਕੀ ਗੱਲ ਵਾ ਕੀ ਗੱਲ ਅੱਜ ਪੰਚਾਇਤ ਲਾਉਣੀ ਆ ਤੂੰ ਕਿਹੜੀ ਗੱਲ ਕਰਨੀ ਆ?
ਬਹਿ ਤੇ ਜਾ ਮਾਤਾ ਜਰਾ ਕੁ ਫਿਰ ਦੱਸਦੇ ਆ ਗੱਲ ਵੀ ਕੀ ਆ। ਪੰਚਾਇਤ ਨਾਲੋਂ ਘੱਟ ਵਾ ਸਾਡੇ ਘਰ ਦਾ ਮਸਲਾ ਹੋਇਆ। ਆਪਾਂ ਬਾਹਰ ਬੰਦੇ ਕਹਿਣ ਤੋਂ ਡਰਦੇ ਫਿਰਦੇ ਆ ਵੀ ਬੰਦੇ ਆਉਣਗੇ ਤੇ ਚਾਹ ਪਾਣੀ ਕੌਣ ਪਿਆਲੂ। ਤੁਸੀਂ ਮੈਨੂੰ ਦੋਵੇਂ ਜਣੀਆਂ ਗੱਲ ਦੱਸੋ ਕਿ ਤੁਹਾਡਾ ਮਸਲਾ ਕੀ ਹੈ। ਮੰਮੀ ਸਾਹਮਣੇ ਹੋ ਜਰਾ ਕੁ।
ਵੇ ਮੇਰੀ ਗੱਲ ਸੁਣ ਲੈ ਧਿਆਨ ਨਾਲ ਮਸਲਾ ਸਾਰਾ ਇਹਦਾ ਜਿਹੜੀ ਵਿਆਹ ਕੇ ਲਿਆਂਦੀ ਆ ਇਹਨੂੰ ਪੁੱਛ।
ਹੂੰ। ਹੂੰ ਕੀ ਆਂਦੀ ਕੀ ਆ ਤੂੰ ਚੁੱਪ ਕਰ।
ਆ ਵੇਖ ਲਓ।
ਕੀ ਘਾਟ ਵਾ ਦੱਸ।
ਵੇ ਜੇ ਕਹਿਨੀ ਆ ਨਾ ਚਾਹ ਦਾ ਕੱਪ ਬਣਾ ਦੇ ਹੈ ਤੇ ਗਾੜੀਆਂ ਐ ਟੁੱਟ ਕੇ ਪੈ ਜਾਂਦੀ ਮੇਰੇ ਸਿਰ ਦੇ ਵਾਲਾਂ ਨੂੰ ਜਿੱਦਾਂ ਖਾ ਹੀ ਜਾਣਾ ਹੁੰਦਾ ਵਾ।
ਹੂੰ ਹੂੰ
ਮੈਂ ਇਹਨੂੰ ਨਾ ਆਖਾਂ ਤੇ ਕਿਹਨੂੰ ਆਖਾਂ?
ਕਿਉਂ ਤੂੰ ਦੱਸ।
ਆ ਸੈਰਸ ਵੀ ਸਾਹਮਣੇ ਬੈਠਾ ਪੁੱਛ ਇਹਨੂੰ ਵੀ ਮੈਂ ਚਾਹ ਬਣਾ ਕੇ ਨਹੀਂ ਦਿੰਦੀ।
ਕਿਉਂ ਸੈਸ ਹੁਣ ਤੂੰ ਕਰ ਗੱਲ ਤੂੰ ਵੀ ਰੱਖ ਹਾਂ ਫੇਰ
ਉਹ ਚਾਹ ਤੇ ਮਿਲਦੀ ਆ। ਪਰ ਲੜਾਈ ਇਹਨਾਂ ਦੀ ਕਾਤੋਂ ਉਹ ਤੇ ਪੁੱਛੋ।
ਤੁਸੀਂ ਅੱਜ ਦੀ ਗੱਲ ਸੁਣ ਲਓ ਜਦੋਂ ਮੈਂ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਦੀ ਮੰਮੀ ਕੰਨ ਲਾ ਕੇ ਸਾਡੀਆਂ ਗੱਲਾਂ ਸੁਣਦੇ ਰਹੇ ਆ।
ਚੁੱਪ ਕਰਕੇ ਬਹਿ ਨੀ
ਹੁਣ ਘਰ 'ਚ ਆ ਤੇ ਗੱਲਾਂ ਤੇ ਸੁਣੀ ਜਾਂਦੀਆਂ ਉਹ ਕੋਈ ਗੱਲ ਨਹੀਂ।
ਤੇ ਬਾਅਦ ਚੋਂ ਮੈਨੂੰ ਮਿਹਣੇ ਮਾਰਨ ਡਈ ਆਣ ਕੇ ਲੈ ਆਈ ਸੂਟ।
ਮੇਰੀ ਸੁਣ ਗੱਲ ਮਤਾ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਠੀਕ ਆ ਨਾ?
ਤੇਰੇ ਕਹਿਣ ਦਾ ਕੀ ਮਤਲਬ ਆ?
ਹਾਂ।
ਵੀ ਮੈਂ ਕਹਿੰਦੀ ਆ ਸਾਰਾ ਕੁਝ
ਨਾ ਤੁਸੀਂ ਇਕੱਲੇ ਨਹੀਂ ਕਹਿੰਦੇ ਇਹਦਾ ਵੀ ਕਸੂਰ ਸਾਵਾਂ ਹੀ ਆ। ਮੈਨੂੰ ਚੰਗੀ ਇਹਨੂੰ ਨਹੀਂ ਕਹਿੰਦਾ।
ਹੁਣ ਹੁਣ ਡੈਡੀ ਜੀ ਮੇਰੇ ਕੋਲ ਚੀਜ਼ ਮੰਗਦੇ ਮੈਂ ਨਹੀਂ ਦਿੰਦੀ ਦ- ਪੁੱਛੋ ਤੁਸੀਂ।
ਮੇਰੀ ਗੱਲ ਸੁਣੋ। ਕਵਾੜ ਨੂੰ ਪਤਾ ਹੁੰਦਾ ਸਾਡੇ ਘਰ 'ਚ ਕੀ ਚੱਲਦਾ ਵਾ। ਠੀਕ ਆ? ਇੱਥੋਂ ਪਹਿਲੋਂ ਸਾਡੇ ਪਿੰਡ 'ਚ ਸਾਰੇ 'ਚ ਗੱਲ ਫੈਲ ਜੇ। ਜਿਹੜੀ ਇੱਟ ਬਣੀ ਆ ਨਾ ਬਣੀ ਰਹਿਣ ਦੋ।
ਮੰਮੀ ਨੂੰ ਕਹੋ ਵੀ ਮੈਨੂੰ ਪਿਆਰ ਨਾਲ ਕਿਹਾ ਕਰਨ ਤੇ ਜੇ ਮੈਂ ਨਾ ਚੀਜ਼ ਦਊਂਗੀ ਨਾ ਫਿਰ ਮੈਨੂੰ ਕਹਿਣ।
ਮੇਰੀ ਸੁਣ ਗੱਲ ਮਾਤਾ ਨੇ ਨਹੀਂ ਉਹ ਕੁਛ ਕਰਨਾ।
ਤੇ ਨਾ ਕਰਨ।
ਉਹਨਾਂ ਦੇ ਜੀ ਕਰਨ ਕੋ ਕਰ ਲੈਣ।
ਮੈਂ
ਆਪਣੇ ਘਰ ਦਾ ਕੰਮ ਸਾਂਭਣ ਸਾਰਾ
ਸੰਨੀ ਮੇਰੀ ਗੱਲ ਸੁਣ।
ਮੈਂ ਤੇ ਕਦੀ ਕਿਹਾ ਵੀ ਨਹੀਂ ਵੀ ਕੰਮ ਕਰੋ।
ਇਹ ਵੀ ਧੀਆਂ ਵਾਂਗੂ ਬਣਾ ਸਮਝਿਆ ਕਰੇ ਤੇ ਫੇਰ ਹੀ ਆ ਨਾ ਇਹ ਵੀ ਟੁੱਟ ਟੁੱਟ ਪੈਂਦੀ ਆ ਤੁਹਾਨੂੰ ਦੱਸਾਂ ਗੱਲ ਘਾਟ ਘਾਟੇ ਘਾਟੇ ਵੀ ਹੈ ਨਹੀਂ ਜੇ।
ਚਲੋ ਡੈਡੀ। ਆਪਾਂ ਕੰਮ ਇੱਕ ਪਾਸਾ ਕਰ ਦਿੰਨੇ ਆ ਠੀਕ ਆ? ਮੰਮੀ ਦਾ ਦਿਲ ਕਰੂ ਆਪਣਾ ਕਰ ਲੂ ਨਾਲ ਹੱਥ ਵਟਾ ਦੂ। ਨਹੀਂ ਤੇ ਆਪਣੀ ਜ਼ਿੰਮੇਵਾਰੀ ਸਮਝੇ ਦਲਜੀਤ ਆਪਣਾ ਕੰਮ ਲੈ ਕੇ ਅੱਗੇ ਤੁਰੇ।
ਤੇ ਮੈਂ ਕਰੂੰਗੀ ਤੇ ਮੰਮੀ ਨੂੰ ਕਹੋ ਵੀ ਮੈਨੂੰ ਬੋਲਣਾ ਨਹੀਂ ਮੰਗ।
ਕੋਈ ਗੱਲ ਨਹੀਂ ਆ ਮਾੜਾ ਮੋਟਾ ਬੋਲਣਗੇ ਕਿਉਂ? ਤੇਰੇ ਪੇਕੇ ਪਿੰਡ ਤੈਨੂੰ ਮੰਮੀ ਬੋਲਦੀ ਤੂੰ ਗੁੱਸਾ ਕਰਦੀ ਸੀ?
ਪਰ ਕਿਸੇ ਗੱਲ ਤੇ ਹੋਵੇ ਇਹ ਥੋੜੀ ਬਿਨਾਂ ਮਤਲਬ ਤੋਂ ਮੈਨੂੰ ਬੋਲੀ ਜਾਣਗੇ।
ਓ ਯਾਰ ਮੇਰੀ ਗੱਲ ਸੁਣ ਲਾ ਬਿਨਾ ਮਤਲਬ ਤੋਂ ਨਹੀਂ ਹੁੰਦੀ
ਹੁਣ ਤੁਸੀਂ ਅੱਜ ਦੀ ਗੱਲ ਸੁਣ ਲਓ ਜਦੋਂ ਤੁਸੀਂ ਗਏ ਉਦੋਂ ਆਣ ਕੇ ਮੈਨੂੰ ਕਿੰਨੀਆਂ ਗੱਲਾਂ ਸੁਣਾ ਕੇ ਗਏ ਆ।
ਕੋਈ ਗੱਲ ਨਹੀਂ
ਤੈਨੂੰ ਕਹਿੰਦੇ ਕੰਮ ਕਰਨ ਨੂੰ ਲਿਆਂਦਾ ਵਾ ਉਦਾਂ ਨਹੀਂ ਲਿਆਂਦਾ ਤੈਨੂੰ।
ਮੇਰੀ
ਉਹ ਕੁੜੀ ਇਹ ਗੱਲ ਸੁਣ ਲੈ ਮੇਰੀ ਉਹ ਮੇਰੀ ਗੱਲ ਸੁਣ ਜੀਵਨ ਤੂੰ ਵੀ ਆਪਣੀ ਜ਼ੁਬਾਨ ਅੰਦਰ ਰੱਖਿਆ ਕਰ।
ਆਹੋ ਮੰਮੀ ਤੂੰ ਵੀ ਘੱਟ ਬੋਲਿਆ ਕਰ ਥੋੜਾ ਠੀਕ ਹੈ ਨਾ।
ਬੋਲਣ ਦਾ ਪਤਾ ਤੈਨੂੰ ਵੀ ਨਹੀਂਗਾ
ਮੇਰੀ ਜ਼ੁਬਾਨ ਤੇ ਹੈ ਹੀ ਅੱਗੇ ਅੰਦਰ ਵਾ ਬੋਲੀ ਆ ਮੈਂ ਕੋਹ ਦੋਂਦੀ ਮੈਂ ਤੁਹਾਡੀਆਂ ਸੁਣਨ ਡਈ ਸਾਰਿਆਂ ਦੀਆਂ
ਮੰਮੀ ਤੂੰ ਹੁਣੇ ਸੁਣ ਡਈ ਆ ਮੁੜ ਕੇ ਤੂੰ ਬੋਲਦੀ ਆ।
ਤੂੰ ਚੁੱਪ ਕਰ ਜਾਵੇ।
ਮਾਤਾ ਮੇਰੀ ਸੁਣ ਲੈ ਗੱਲ ਮੇਰੀ ਸੁਣ ਲੈ ਗੱਲ ਇੱਕ ਉਹ ਬਣਾਵੇ ਜੋ ਮਰਜ਼ੀ ਕਰੇ ਜਿੱਦਾਂ ਦੀ ਚੀਜ਼ ਬਣ ਜੇ ਸਤਨਾਮ ਕਹਿ ਕੇ ਖਾ ਲਿਆ ਕਰੀ
ਆਹੋ।
ਬਾਕੀ ਗੱਲ ਇੱਕ
ਅੱਛਾ।
ਹਾਂ।
ਹੋਰ ਹੀ ਓ ਮ- ਜੀਵਨ ਬੰਦੇ
ਇਹ ਨੀ ਗੱਲ ਬਣਨੀ।
ਆ ਵੇਖ ਲਓ।
ਲਾਉਣਾ ਹੀ ਓ ਬਾਹਰ।
ਆ ਸੁਣ ਲਈ ਜੇ ਗੱਲ।
ਤੈਨੂੰ ਮੈਂ ਕੀ ਦੱਸਣ ਦੇ ਵੀ ਘਾਟੇ ਵੀ ਨਹੀਂਗੀ ਮੈਂ ਇਹਦੀ ਸਹੁੰ ਨਹੀਂ ਖਾਂਦਾ।
ਤੇ ਫੇਰ ਫਿਰ ਮਸਲਾ ਕਿੱਦਾਂ ਹੱਲ ਹੋਊਗਾ ਦੱਸ ਫਿਰ।
ਬੰਦੇ ਲਾਉਣੇ ਆ, ਚਾਹ ਬਣਾਉਣੀ ਆ ਕਿ ਨਹੀਂ ਬਣਾਉਣੀ ਤੁਸੀਂ ਮੈਨੂੰ ਇਹ ਗੱਲ ਦੱਸੋ।
ਹੁਣ ਕੱਲੇ
ਚਾਹ ਇੰਨੇ ਬਣਾਉਣੀ ਆ ਇਹਨੂੰ ਪੁੱਛੋ।
ਮੈਂ ਦਊਂਗੀ ਬਣਾ ਕੇ ਮੈਂ ਕਦੋਂ ਮਨਾ ਕੀਤਾ ਮੈਂ ਨਹੀਂ
ਅਸੀਂ ਹਾਂ
ਤੇ ਫੇਰ ਮਾਤਾ ਤੂੰ ਉਹਦੀ ਗੱਲ 'ਚ ਵੀ ਨਹੀਂ ਕੂਣਾ ਵੀ ਉਹਨੇ
ਦਊਂਗੀ।
ਆਹੋ ਇਹ ਨਹੀਂ ਕਹਿਣਾ ਵੀ ਮਿੱਠਾ ਵੱਧ ਵਾ ਜਾਂ ਘੱਟ ਵਾ ਜਾਂ ਕੀ ਗੱਲ ਆ ਕੀ ਨਹੀਂ ਠੀਕ ਆ ਇਹ
ਕਿੰਨਾ ਦੁੱਧ ਪਾਤਾ ਠੀਕ ਆ ਆਹੋ।
ਉਹ ਕੰਮ ਸਾਡਾ ਵਾ।
ਫੋਨ ਕਰਿਆ ਕਰੂ ਸਾਨੂੰ ਵੀ ਆਣ ਕੇ ਚਾਹ ਲੈ ਲਿਆ ਕਰੋ ਜੇ ਵਿੱਚ ਤੂੰ ਡੱਕਾ ਰਹਿ ਨਾ ਕੋਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਸੰਨੀ ਇਹਨੇ ਜ਼ਬਾਨ ਇਹਨੇ ਚਲਾਉਣੀ ਹੈ ਵਿੱਚ।
ਜੇ ਇਹਨੇ ਬਣਾਉਣਾ ਵਾ ਜੇ ਇਹਨੇ ਬਣਾਉਣੀ ਆ ਤੇ ਵਿੱਚ ਮਾਤਾ ਤੂੰ ਨਹੀਂ ਕੂਣਾ।
ਹਾਂ।
ਮੈਂ ਨਹੀਂ ਕੁੰਦੀ
ਤੇ ਜਾਂ ਫਿਰ ਆ ਫਰਾਈ ਪੈਨ ਫੜ ਲਿਆ ਕਰੀ।
ਆ ਬਾਬਾ ਠੀਕ ਆ
ਆ ਗੱਲ ਮੁੱਕੀ।
ਮੇਰੇ ਕੋਲ ਨੀ ਫਰਾਈ ਪੈਨ ਫੜੇ ਜਾਂਦੇ ਠੀਕ ਵਾ ਨਾ
ਤੇ ਫੇਰ ਇਹਦੀ ਇਹ ਗੱਲ 'ਚ ਵੀ ਨਾ ਕੁਵੀਂ।
ਇਹਦੀ ਗੱਲ ਚ ਵੀ ਨਾ ਕੋਈ ਫਿਰ।
ਪਿਆਰ ਨਾਲ ਰਿਹਾ ਕਰੋ ਪਿਆਰ ਨਾਲ।
ਬਥੇਰੀਆਂ ਚਾਹਾਂ ਬਣਾਈਆਂ ਆਹੋ
ਜੇ ਮੇਰੀ ਗੱਲ ਸੁਣ
ਆਂਢ ਗੁਆਂਢ ਮੁੜ ਕੇ ਗੱਲਾਂ ਕਰਦਾ ਵਾ।
ਮੇਰੀ ਪਹਿਲਾਂ ਗੱਲ ਸੁਣ ਲਾ ਸੰਨੀ ਇਹ ਦੋਵੇਂ ਲੜਦੀਆਂ ਨਾ ਤੇ ਆਲਾ ਬੜਾ ਸਾਰਾ ਇਕੱਠਾ ਹੁੰਦਾ ਮੁੜ ਕੇ ਕਦੀ
ਫੇਰ ਵੀ ਕਿਸੇ ਦਾ ਲਾਮਾ ਆਉਂਦਾ ਵਾ।
ਆਹੋ।
ਕੋਈ ਆਉਂਦਾ ਤੇ ਕੋਈ ਕੋਈ ਆਉਂਦਾ ਪ੍ਰਭ ਨੂੰ
ਡੈਡੀ ਮੈਂ
ਲੋਕੀ ਲੋਕੀ ਆਪਣੇ ਘਰ ਬਹਿ ਬਹਿ ਹੱਸਦੇ ਆ ਮੁੜ ਕੇ।
ਸੁਪਨਾ ਆਉਂਦਾ ਵੀ ਇਹਨਾਂ ਦੇ ਘਰ ਲੜਾਈ ਹੋਣ ਡਈ ਆ ਉਹ ਤੇ ਗੱਲ ਵਾ ਨਾਲੇ ਪ੍ਰਭ ਨੂੰ ਸੁਪਨਾ ਹੁੰਦਾ ਵੀ ਇਹਨਾਂ ਦੇ ਘਰ ਲੜਾਈ ਹੁੰਦੀ ਆ।
ਮੇਰੀ ਮੇਰੀ ਗੱਲ ਸੁਣੋ ਬਾਹਰ ਸਾਡਾ ਤਮਾਸ਼ਾ ਬਣ ਡਿਆ ਹੋਣਾ ਵਾ।
ਉਹ ਤੇ ਗੱਲ ਵਾ।
ਇਹ ਦੋ ਜਣੀਆਂ ਰੋਖ ਨਹੀਂ ਆਉਂਦੀਆਂ ਜਿੱਦਣ ਤੀਜੀ ਆ ਗਈ ਨਿੱਕੇ ਦੀ ਆ ਗਈ ਉਦਣ ਕੀ ਬਣਨਾ ਵਾ?
ਮੇਰੇ ਹਿਸਾਬ ਨਾਲ ਮੈਨੂੰ ਉਹ ਘਰ ਛੱਡ ਕੇ ਜਾਣਾ ਪੈਣਾ ਵਾ
ਵੀਰ ਮੈਂ ਤਾਂ ਨਹੀਂ ਦਸ ਸਾਲਾਂ 'ਚ ਵਿਆਹ ਕਰਾਉਂਦਾ।
ਉਹ ਸੈਰਸ ਤੇਰੇ ਵਰਗੇ ਪਹਿਲੋਂ ਹੱਥ ਚੁੱਕ ਲੈਂਦੇ ਹੁੰਦੇ ਆ।
ਆਹੋ। ਐਡਾ
10 ਸਾਲ ਤੂੰ ਸਾਲ ਲੰਘਣਾ ਤੂੰ ਕਹਿਣਾ ਵੀ
ਆਦਤ ਤੇ ਚੁੱਕੀ ਪਰ ਮਾਂ ਆਦਤ ਵੇਖ ਕੇ ਤੇ ਮੈਂ ਠੰਡਾ ਪੈ ਗਿਆ ਵਾਂ।
ਉਹ ਬਹੂ ਮੇਰੀ
ਮੇਰੀ ਗੱਲ ਸੁਣ ਲੈ ਮੁੰਡਿਆ।
ਮੰਮੀ ਟਿਕਣ ਦੇਣਗੇ ਤੇ ਕੋਈ ਟਿਕੂਗਾ?
ਅੱਛਾ ਨਾ ਮੈਂ ਨੀ ਟਿਕਣ ਦਿੰਦੀ ਤੈਨੂੰ ਹਨਾ? ਜ਼ਬਾਨ ਵੇਖ ਲਾ ਮੈਂ ਸਾਰੇ ਸਾਹਮਣੇ ਕੰਟਰੋਲ 'ਚ ਨਹੀਂ ਆਉਂਦੀ ਤੇ ਬਾਅਦ 'ਚ ਕੀ ਕਰਦੀ ਹੋਊਗੀ?
ਸਰਸ ਤੂੰ ਤੇ ਸਿਆਣਾ ਉੱਠ ਤਾਂ ਚੱਲੀਏ ਇਹ ਕਲੇਸ਼ ਨਹੀਂਗਾ ਮੁੱਕਣਾ। ਚੱਲ ਗਿਆ ਜਾ।
ਇਹ ਪੁੱਛੋ ਵੀ ਚਾਹ ਦੇ ਦੋਗੇ ਤੇ ਮੈਂ ਬੰਦੇ ਨੂੰ ਹਾਂ ਕਰਦਾ।
ਮੇਰੀ ਗੱਲ ਸੁਣ ਚਾਹ ਬਣੂਗੀ ਤੂੰ ਜਾ ਬੰਦੇ ਨੂੰ ਪੱਕੇ ਕਰਕੇ ਆ।
ਜਾ ਪੱਕੇ ਪੱਕੇ
ਜਾ ਤੂੰ ਚੱਲ ਤੂੰ ਟਾਈਮ ਨਾਲ ਆ ਟਾਈਮ ਨਾਲ ਘਰ ਆਵੀਂ ਬਾਅਦ 'ਚ।
ਹਾਂ ਤੁਸੀਂ ਆਪਸ ਵਿੱਚ ਨਿਬੇੜ ਲਓ। ਆਹੋ।
ਹੁਣ ਮੇਰੀ ਸੁਣ ਲੈ ਮਾਤਾ ਗੱਲ।
ਸੰਨੀ ਜੇ ਤੇ ਤੇਰੇ ਰੋਕ ਆਉਂਦੇ ਆਉਂਦੇ ਠੀਕ ਆ ਨਹੀਂ ਤੇ ਭਰਾ ਤੇ ਹੋਟਲਾਂ ਚ ਮਿੱਠਾ ਪੱਤੀ ਫੜਾਇਆ ਕਰਾਂਗੇ।
ਡੈਡੀ ਕਿਉਂ ਹੋਟਲਾਂ ਚ ਲਿਆਉਣੀ ਆ ਇਹਨਾਂ ਨੂੰ ਫਿਰ ਪੇਕੀ ਤੋਰ ਦਿੰਦੇ ਦੋਵਾਂ ਜਾਣੀਆਂ ਨੂੰ ਜੇ ਆਪਾਂ ਇਹ ਹੋਟਲਾਂ 'ਚ ਚਾਹਾਂ ਪੀਣੀਆਂ ਤੇ ਮੇਰੀ ਸੁਣ ਲਓ ਮਾਤਾ ਗੱਲ।
ਆ ਇਹ ਤਾਂ ਐਵੇਂ ਭੈਂਸ ਗਾੜੀ ਬੀਮ ਤੇ ਆਉਣ ਵਾਲੀ ਗੱਲ ਹੀ ਆ ਹਾਂ।
ਚਾਹ ਬਣਾਉਣੀ ਦਲਜੀਤ ਨੇ। ਜੇ ਤੈਨੂੰ ਕੋਈ ਹੋਣਾ ਤੇ ਮੈਨੂੰ ਹੁਣ ਦੱਸ ਦੇ।
ਨਾ ਮੈਨੂੰ ਕੀ ਆ? ਕਰੇ ਆਪਣੇ ਘਰ ਦੇ ਕੰਮ ਇੰਨੇ ਹੀ ਕਰਨੇ ਆ।
ਤੈਨੂੰ ਮੰਜੇ ਤੇ ਰੋਟੀ ਮਿਲੂਗੀ ਪਰ ਤੂੰ ਰੋਕੋ ਟੋਕੀ ਨਹੀਂ ਕਰਨੀ।
ਤੇ ਮੈਨੂੰ ਕੀ ਲੋੜ ਆ ਨੋਕਾ ਟੋਕੀ ਕਰਨ ਦੀ?
ਹਾਂ। ਇਹ ਨਹੀਂ ਕਹਿਣਾ ਬਸ ਮਿਲ ਜੂਗੀ।
ਆਹ ਮੈਨੂੰ ਤਾਂ ਮੰਜੇ ਤੇ ਰੋਟੀ ਚਾਹੀਦੀ ਬਸ
ਜੇ ਕੋਈ ਚੀਜ਼ ਦੀ ਕਮੀ ਆ ਉਹ ਕਹਿ ਕੇ ਮੰਗਾ ਲਈ। ਇਹ ਚ ਘਾਟਾ ਮੈਨੂੰ ਆਦੀ ਦੇ ਦੇ। ਉੱਡ ਕੇ ਨਹੀਂ ਪੈਣਾ।
ਚੱਲ ਠੀਕ ਆ ਕੋਈ ਗੱਲ ਨਹੀਂ ਪਰ ਇਹਨੂੰ ਸਮਝਾ ਦੇ ਵੀ ਜੇ ਮੈਂ ਚਾਹ ਮੰਗੂਗੀ ਤੇ ਚਾਹ ਲੈਣੀ ਜੇ ਰੋਟੀ ਮੰਗੂ ਤੇ ਰੋਟੀ ਦੇਣੀ।
ਦਲਜੀਤ।
ਮੈਂ ਮਨਾ ਕੀਤਾ ਮੈਂ ਦਊਂਗੀ।
ਹਾਂ ਬਸ ਲਾਮਾ ਨਹੀਂ ਆਉਣਾ ਚਾਹੀਦਾ ਤੇਰੇ ਵੱਲੋਂ।
ਨਹੀਂ ਆਉਂਦਾ।
ਤੇ ਜੇ ਮਾਤਾ ਕਰੂ ਵਾਧਾ ਘਾਟਾ ਫਿਰ ਉਹ ਵੇਖ ਲਾਂਗੇ।
ਤੇ ਮੈਂ ਤੁਹਾਨੂੰ ਉਸੇ ਵੇਲੇ ਦੱਸਣਾ ਜੇ ਹੁਣ ਮੈਂ ਕੁਝ ਕਹਿਣਾ ਇਹਨਾਂ ਨੂੰ ਨੀ ਕੁਝ ਕਹਿਣਾ ਹੁਣ ਮੈਂ।
ਹੁਣ ਇਹ ਨਹੀਂ ਦੱਸਣ ਦਾ ਮਤਲਬ ਕਿ ਨਿੱਕੀ ਨਿੱਕੀ ਗੱਲ ਆਣ ਕੇ ਤੁਸੀਂ ਦੱਸਣੀ ਆ
ਫੇਰ ਕਿਹੜੇ ਪਾਸੇ ਗੱਲ ਲੱਗੀ? ਜੇ ਉਹ ਮੈਨੂੰ ਮਾੜਾ ਚੰਗਾ ਬੋਲਣਗੇ ਮੈਂ ਤੁਹਾਨੂੰ ਕਹਿਣਾ ਹੀ ਆ।
ਮਾੜੀ ਮੋਟੀ ਜਰ ਵੀ ਲਈਦੀ ਮਾੜੀ ਮੋਟੀ ਜਰ ਵੀ ਲਈਦੀ ਆ ਸਮਝ ਆਈ ਤੇ ਸਿਆਣੇ ਬਣੋ ਤਮਾਸ਼ਾ ਨਾ ਬਣਾਓ ਬਾਹਰ ਆਪਣਾ।
ਜਾ ਨੀ ਉੱਠ ਹੁਣ ਕਰ ਜਾ ਕੇ ਕੰਮ। ਠੀਕ ਵਾ ਨਾ? ਚਾਹ ਬਣਾ ਕੇ ਲਿਆ ਵਧੀਆ ਜੀ। ਮੇਰੇ ਮੁੰਡੇ ਨੇ ਤੈਨੂੰ ਕਹਿਤਾ ਵਾ। ਠੀਕ ਆ ਨਾ? ਇੱਥੇ ਹੁਣ ਮੰਜੇ ਤੇ ਪਾਉਂਗੀ ਮੈਂ ਟੌਰ ਦੇ ਨਾਲ। ਚੱਲ ਜਾ ਕੇ ਕਰ ਕੰਮ ਕਰਦੇ ਸਾਰੇ। ਕਿੱਦਾਂ ਨਖਰੇ ਕਰਦੀ ਫਿਰਦੀ ਸੀ। ਮੈਂ ਨਹੀਂ ਕਰਨੇ ਕੰਮ। ਨਾ ਤੈਨੂੰ ਕੰਮ ਕਰਨ ਨੂੰ ਆਂਦਾ ਵਾ। ਤੇਰੇ ਕੋਲ ਹੀ ਕਰਾਉ ਸਾਰੇ। ਹੈਂ।
ਗੁਰਜਿੰਦਰ ਗੁਰਜਿੰਦਰ।
ਹਾਂ ਹਾਂ।
ਹਾਏ ਮੈਂ ਤਾਂ ਸਾਰੇ ਹੇਠਾਂ ਲੱਭ ਆਈ ਹਾਂ ਤੁਹਾਨੂੰ, ਤੁਸੀਂ ਕੰਡ ਡੇ ਜਿੱਥੇ।
ਉਹ ਚੱਲਣੀ ਡਿਸ।
ਹਾਂ।
ਉਹ ਸਗਲਾਂ ਨਹੀਂ ਆਉਂਦਿਆ ਤੇ ਮੈਂ ਕਿਹਾ ਵੇਖਾਂ ਭਲਾ ਖੋਲ ਖਲ ਕੇ ਜਾਪਦੀ ਪਾਣੀ ਪੂਣੀ ਪੈ ਗਿਆ ਸੀ।
ਲੈ ਉਹ ਸੱਦ ਲੈਣਾ ਮਿਸਤਰੀ ਤੁਸੀਂ ਹੋਰ ਖਰਾਬ ਕਰ ਦੋਗੇ, ਤੁਹਾਨੂੰ ਪਤਾ ਵਾ।
ਉਹ ਇਦਾਂ ਘੁਮਾਉਂਦੇ ਘੁਮਾਉਂਦੇ ਹੁੰਦੇ ਆ, ਆਪੇ ਚੱਲ ਪੈਂਦੀ ਹੁੰਦੀ ਆ।
ਏਦਾਂ ਨਾ ਹੱਥ ਮਾਰੋ, ਜਿਹੜੀ ਮਾੜੀ ਮੋਟੀ ਚੱਲਣ ਦੀ ਉਹ ਵੀ ਜਾਂਦੀ ਰਹਿਣੀ ਆ।
ਤੇ ਮੇਰੀ ਗੱਲ ਸੁਣ, ਤੇ ਤੂੰ ਕਿੱਥੋਂ ਆਈ ਆ? ਮੈਂ ਚਾਹ ਪੀਣ ਖਾਣ ਬੈਠਾ ਵਾਂ।
ਹਾਏ, ਮੈਂ ਕਿੱਥੇ ਜਾਣਾ ਸੀਗਾ, ਉਹ ਨਾ ਗਵਾਂਢੀਆਂ ਘਰੋਂ ਬੜੇ ਆਵਾਜ਼ਾਂ ਆਉਣ ਡਈਆਂ ਸੀਗੀਆਂ ਤੇ ਮੈਂ ਹਾਂ ਚੱਲ ਵੇਖ ਕੇ ਆਉਣੀ ਆ ਨੂੰਹ ਸੱਸ ਦੀਆਂ।
ਕੀ ਹੋ ਗਿਆ ਵਾ?
ਲੜ ਡਈਆਂ ਸੀ ਦੋਵੇਂ ਜਾਣੀਆਂ, ਜੀਵਨ ਤੇ ਦੀ ਨੂੰਹ ਹੈ।
ਇਹ ਤੇ
ਤੇ ਮੈਂ ਜਾ ਕੇ ਪੁੱਛਿਆ ਤੇ ਸਾਫ਼ ਮੁੱਕਰ ਗਈ, ਅਹੇ ਨਾ ਅਸੀਂ ਕਿੱਥੇ ਲੜਨ ਡਏ ਸੀਗੇ, ਮੇਰੀ ਨੂੰਹ ਤਾਂ ਸੁੱਤੀ ਆ। ਮੈਂ ਸੁੱਤੀ ਤੇ ਨਾ ਲੱਗਦੀ, ਮੈਂ ਕਿਹਾ ਆਵਾਜ਼ਾਂ ਤੇ ਮੇਰੇ ਘਰ ਤੋਂ ਪਰਲੇ ਘਰ ਤੱਕ ਜਾਣ ਡਈਆਂ ਸੀਗੀਆਂ। ਤੇ ਮੈਂ ਕਿਹਾ ਕੋਈ ਨਾ ਕੋਈ ਗੱਲ ਤੇ ਹੈਗੀ ਆ, ਮੇਰੇ ਸਿਰ ਦੇ ਵਾਲਾਂ ਨੂੰ ਪੈ ਗਈ ਹੈ। ਇੱਕ ਗੱਲ ਤੇ ਵੈਸੇ ਚੰਗੀ ਹੋਈ ਆ, ਮੁੰਡਾ ਵਿਆਹ ਲਿਆ ਉਹਨੇ। ਮੈਂ ਕਿਹਾ ਚੱਲ ਮੈਂ ਚੱਲ ਜਾਂਦੀ ਆ, ਚੱਲ ਗਾਂਢੀ ਗਵਾਂਢੀ ਛਡਾਉਂਦੇ ਹੁੰਦੇ ਆ, ਲੜਦੇ ਘੁਲਦੇ ਹੁਣ ਲੱਗੋ ਤੇ।
ਮੇਰੀ ਗੱਲ ਸੁਣ, ਤੇਰਾ ਹੋ ਗਿਆ ਦਿਮਾਗ ਖਰਾਬ। ਕਿਸੇ ਦੇ ਘਰ ਕਪੱਤ ਹੁੰਦਾ ਹੋਵੇ ਨਾ ਤੇ ਵੇਖ ਕੇ ਖੁਸ਼ ਨਹੀਂ ਜਾਂਦਾ। ਤੂੰ ਕਰਨੀ ਇੱਥੇ?
ਮੈਂ ਖੁਸ਼ ਥੋੜੀ ਹੋਈ ਆ, ਮੈਂ ਤਾਂ ਛਡਾਉਣ ਗਈ ਸੀਗੀ। ਮੈਂ ਕਿਤੇ ਐਵੇਂ ਗੁੱਤੋ ਗੁੱਤੀ ਨਾ ਹੋ ਜਾਣਾ ਉਹ ਸੱਸ।
ਤੈਨੂੰ ਮੈਂ ਜਾਣਦਾ, ਹਟਾਉਣ ਗਈ ਜਿਹੜੀ ਤੂੰ।
ਚੱਲ ਛੱਡੋ ਪਰੇ ਤੁਸੀਂ ਜਾਣਦੇ ਆਹ ਤਮਾਸ਼ਾ ਨਹੀਂ ਵੇਖਿਆ, ਮੈਂ ਛਡਾਉਣ ਹੀ ਗਈ ਸੀਗੀ ਮੇਰੀ ਗੱਲ ਸੁਣੋ, ਮੈਂ ਵੇਖ ਲਿਆ ਗਵਾਂਢੀ ਵਿਆਹ ਕੇ ਵੀ ਕੀ ਕੀਤਾ ਉਹਨਾਂ ਨੇ ਹੈ।
ਐਵੇਂ ਕਿਸੇ ਦੇ ਘਰ ਤਮਾਸ਼ਾ ਨਹੀਂ ਵੇਖਦਾ ਹੁੰਦਾ। ਹਟਾਉਣ ਗਈ ਤੂੰ
ਚੰਗਾ ਹੋਇਆ ਮੈਂ ਆਪਣਾ ਮੁੰਡਾ ਨਹੀਂ ਵਿਆਹਿਆ ਅਜੇ, ਮੈਂ ਤਾਂ ਨਹੀਂ ਅਜੇ ਵਿਆਹਣਾ, ਹੋਊਗਾ ਨਾ ਸਤਾਈਆਂ ਅਠਾਈਆਂ ਸਾਲਾਂ ਦਾ, ਫੇਰ ਕਿਤੇ ਵਿਆਹ ਦੀ ਸੋਚਾਂਗੇ। ਹੁਣੇ ਵਿਆਹ ਕੇ ਤਾਂ ਆਪਣੇ ਗੱਲ ਫਾਹ ਪਾ ਲਈਏ।
ਤੂੰ ਆਪਣੀ ਮੋਰਾਂ ਨੂੰ ਤੇਲ ਲਾ ਕੇ ਰੱਖ, ਕੋਈ ਗੱਲ ਨਹੀਂ। ਵੇਨੇ ਲੋਕਾਂ ਦੇ ਤਮਾਸ਼ੇ, ਤੇਰਾ ਨੰਬਰ ਲਾਉਣੀ ਵਾਲਾ ਵਾ।
ਮੇਰਾ ਕੋ ਨੰਬਰ ਆਉਣ ਵਾਲਾ ਵਾ? ਦੱਸ ਆਪਣੀ ਜ਼ਬਾਨ ਰੱਖਣੀ ਪੈਂਦੀ ਆ।
ਕਿੱਦਾਂ ਖੁਸ਼ ਹੁੰਦੀ ਹੈ ਲੋਕਾਂ ਦੇ ਘਰ ਵੇਖ ਕੇ।
ਮੈਂ ਖੁਸ਼ ਨਹੀਂ ਹੁੰਦੀ, ਲੈ ਗੁਆਂਢੀ ਛਡਾਉਣ ਜਾਂਦੇ ਹੁੰਦੇ ਆ ਤੇ ਮੈਂ ਕਿਹਾ ਕਿਤੇ ਐਵੇਂ ਜ਼ਿਆਦਾ ਨਾ ਘੁਲ ਪੈਣ ਤੇ ਮੈਂ ਛਡਾਉਣੀ ਆ ਤੇ ਤੁਸੀਂ ਤੇ ਮੇਰੇ ਗੱਲ ਪੈ ਗਏ, ਤੁਹਾਨੂੰ ਤਾਂ ਗੱਲ ਕਰਨੀ ਬੇਕਾਰ ਵਾ ਹੱਦ ਹੋ ਗਈ ਆ
ਗੱਲ ਪੈਣ ਨੂੰ ਤੇਰੇ ਜਦੋਂ ਕੋਈ ਲੜਦਾ ਤੂੰ ਕੀ ਕਰਨਗੀ ਇੱਥੇ? ਬਾਅਦ ਚ ਬੰਦਾ ਜਾਂਦਾ ਵਾ।
ਤੇ ਬਾਅਦ ਚ ਗਈ ਮੈਂ ਕਿਹੜਾ ਉੱਤੇ ਚੜ ਗਈ ਆ ਉਹ ਲੜ ਹਟੀਆਂ ਸੀ।
ਤੇ ਚੜ ਗਈ ਜਿਹੜੀ ਤੂੰ ਜਾੜਾ ਢੀਆਂ ਸੀ।
ਹਾਂ।
ਤੇਰਾ ਕੰਮ ਹੀ ਤੇਰਾ ਇਹੋ ਆ। ਜਾ ਜਾ ਕੇ ਰੋਟੀ ਪਕਾ, ਚਾਹ ਬਣਾ ਕੋਲ ਪਹਿਲੋਂ। ਹੱਦ ਹੋ ਗਈ ਇਹਦੇ ਵਾਲੀ। ਬੜੀ ਵਾਰੀ ਆਖਿਆ ਆਪਣੇ ਘਰ ਟਿਕਿਆ ਕਰ, ਟਿਕਦੀ ਨੀ ਗੀ। ਕਦੀ ਕਦੇ ਕਦੀ ਕਦੇ ਸਵਾਦ ਹੀ ਪੈ ਗਿਆ ਨਾ ਲੋਕਾਂ ਦੇ ਘਰ ਤਮਾਸ਼ੇ ਵੇਖਣ ਦਾ।
ਕੀ ਕਰਨ ਡੇ ਜੇ?
ਕੁਛ ਨਹੀਂ ਮੈਂ ਕੀ ਕਰਨਾ ਵਾ ਮੈਨੂੰ ਤੇ ਵਿਹਲੀ ਕਰਕੇ ਬਿਠਾਲਤਾ ਮੰਜੇ ਤੇ ਹੁਣ ਉਹ ਪਕਾਵੇ ਜੋ ਮਰਜ਼ੀ ਬਣਾਵੇ ਮੈਂ ਨਹੀਂ ਦਖਲਅੰਦਾਜ਼ੀ ਕਰਦੀ ਹੁਣ ਤੇ ਖੁਸ਼ ਜੇ ਨਾ ਸਾਰੇ ਜਾਣੇ
ਹਾਂ। ਹਾਂ। ਤੇ ਮੰਮੀ ਅੱਗੇ ਤੂੰ ਵਿਹਲੀ ਅੱਗੇ ਕਰਨ ਡਈ ਸੀ।
ਅੱਛਾ ਅੱਗੇ ਮੈਂ ਕੁਛ ਨਹੀਂ ਕਰਦੀ ਕਿੰਨੇ ਕੰਮ ਸੀਗੇ ਕਈਆਂ ਕੰਮਾਂ 'ਚ ਹੱਥ ਵਟਾਉਂਦੀ ਸੀ ਅੱਗੇ ਮੈਂ ਠੀਕ ਆ ਨਾ ਹੁਣ ਮੈਂ ਚਿੱਟੀ ਵਿਹਲੀ ਆ
ਨਾ। ਉਹ ਚੱਲ ਚਿੱਟੀ ਵੇਲੀ ਹੋਇਆ ਹੁਣ ਹੁਣ ਖੁਸ਼ ਵਾਂ ਨਾ ਤੂੰ।
ਆਹੋ ਖੁਸ਼ ਵਾਂ ਮੈਂ ਤੁਸੀਂ ਖੁਸ਼ ਜੇ
ਆਹੋ। ਉਹ ਅਸੀਂ ਤਾਂ ਅੱਗੇ ਖੁਸ਼ ਸੀਗੇ। ਉਹ ਅਸੀਂ ਤੇ ਮੰਮੀ ਤਾਂ ਡਰਦੇ ਵੀ ਘਰ ਕਪੱਤ ਹੁੰਦਾ ਹੋਏ ਨਾ ਆਂਢੀ ਗੁਆਂਢੀ ਵੇਖ ਕੇ ਹੱਸਦੇ ਆ।
ਉਹ ਤਾਂ ਮੈਨੂੰ ਵੀ ਪਤਾ ਵਾ ਕਿ ਆਂਢੀ ਗੁਆਂਢੀ ਕੀ ਕਰਦੇ ਆ ਠੀਕ ਆ ਨਾ ਮੈਂ ਚੰਗੀ ਤਰ੍ਹਾਂ ਜਾਣਨੀ ਆ ਮੈਨੂੰ ਭੁਲੇਖਾ ਨੀਗਾ ਮੈਂ ਨਿਆਣੀ ਨੀਗੀ ਮੈਂ ਸਭ ਕੁਝ ਵੇਖਦੀ ਆ
ਆਹੋ। ਆਹੋ। ਆਹੋ।
ਆਪਣੇ ਘਰ ਦਾ ਅੱਖੀਂ ਜਲੂਸ ਨਿਕਲਦਾ ਵੇਖਿਆ ਨਹੀਂ ਜਾਂਦਾ।
ਤੇ ਜਲੂਸ ਕੱਢਣ ਨੂੰ ਕਿਹਨੇ ਕਿਹਾ ਵਾ? ਠੀਕ ਆ ਨਾ? ਤੈਨੂੰ ਵੀ ਮਾਂ ਬੜੀ ਬੁਰੀ ਲੱਗਦੀ ਆ ਹੁਣ। ਕੋਈ ਨਹੀਂ ਤੇਰਾ ਵੀ ਕਰ ਦਿੰਨੇ ਆ ਵਿਆਹ।
ਆ ਜੋੜੇ ਹੱਥ ਦੋਵੇਂ ਮੈਂ ਨਹੀਂ ਵਿਆਹ ਕਰਾਉਂਦਾ ਚਾਰ ਸਾਲ ਅਜੇ।
ਤੂੰ ਨਹੀਂ ਕਰਾਉਂਦਾ ਵਿਆਹ।
ਠੀਕ ਆ ਨਾ?
ਕਰਨਾ ਤੇ ਪੈਣਾ ਹੀ ਆ ਨਾ ਪਰ ਰਿਸ਼ਤੇਦਾਰਾਂ ਵਿੱਚ ਕਦੀ ਕੁੜੀ ਨਹੀਂ ਲਿਆਉਣੀ ਚਾਹੀਦੀ। ਮੈਂ ਤਾਂ ਅੱਗੇ ਭੁੱਲ ਗਈ ਆ। ਮੈਂ ਤਾਂ ਸੋਚਿਆ ਸੀ ਚੱਲ ਰਿਸ਼ਤੇਦਾਰਾਂ ਵਿੱਚ ਵਿਆਹ ਕੇ ਲੈ ਆਉਂਦੇ ਆ। ਹੈਂ ਕਿਤੇ ਇੱਜ਼ਤ ਕਰਿਆ ਕਰੂਗੀ ਮਾਸਾ। ਉਹਨੂੰ ਤਾਂ ਕੋਈ ਸ਼ਰਮ ਹੀ ਹੈ ਨੀ ਗੀ ਗਾੜੀ ਏਡੀ ਲੰਮੀ ਜ਼ਬਾਨ ਕੱਢਦੀ ਆ।
ਓਏ ਅਸੀਂ ਕੁੜੀ ਬਾਹਰ ਦੀ ਲੈ ਆਉਣੀ ਕੋਈ।
ਹਾਂ
ਨਾ ਤੈਨੂੰ ਪਤਾ ਲੱਗੇ ਤੇ ਨਾ ਉਹਨੂੰ ਪਤਾ ਲੱਗੇ ਕੀ ਕਹਿਣ ਡਈ।
ਆਹੋ ਗੋਰੀ ਲਿਆਉਣੀ ਹੁਣ ਤੂੰ ਕਿ?
ਆਹੋ ਗੋਰੀ ਲੈ ਆਉਂਦੇ ਆ।
ਹਾਂ।
ਸਾਰਿਆਂ ਨੂੰ ਚੰਗੇ ਰਵਾਂਗੇ ਸਗੋਂ।
ਲੈ ਆਈ ਲੈ ਆਈ।
ਆਹੋ।
ਹਾਂ। ਮੇਰੀ ਗੱਲ ਸੁਣ ਵੇ ਮੈਨੂੰ ਮੇਰੇ ਨਾ ਪੇਕੇ ਛੱਡ ਆ ਚਾਰ ਦਿਨ।
ਹੂੰ। ਨਾਨਕੇ?
ਆਹੋ। ਨਾਲੇ ਤੈਨੂੰ ਵੀ ਠੰਡ ਪੈ ਜੂ ਤੇ ਨਾਲੇ ਤੇਰੀ ਭਰਜਾਈ ਨੂੰ ਪੈ ਜੂਗੀ ਤੇ ਨਾਲੇ ਤੇਰੇ ਪਿਓ ਨੂੰ ਪੈ ਜੂ ਜਿਹੜਾ ਅੰਦਰ ਜ਼ਬਾਨ ਬੜੀ ਆ
ਸਾਨੂੰ ਕਾਹਦੀ ਠੰਡ ਪੈਣੀ ਆ? ਜਾਣਾ ਵਾ ਨਾ ਮੰਮੀ ਖੁਸ਼ੀ ਚ ਜਾਈਏ ਠੀਕ ਆ? ਏਦਾਂ ਮੂੰਹ ਵੱਟ ਕੇ ਨਾ ਜਾਈਂ ਉੱਥੇ ਤਾਂ ਗੱਲ ਗੁੱਲ ਨਾ ਕਰੀਂ ਬਹੁਤੀ ਉਹਨਾਂ ਨਾਲ ਕੋਈ ਏਦਾਂ ਦੇ ਘਰ ਦੀ ਕੋਈ।
ਮੈਂ ਕਾਹਦੀ ਗੱਲ ਕਰਨੀ ਆ? ਮੈਂ ਸ਼ਦੈਣ ਆਪਣੇ ਘਰ ਦੀਆਂ ਗੱਲਾਂ ਕਰੂੰਗੀ।
ਆਹੋ। ਆਹੋ।
ਠੀਕ ਆ ਨਾ? ਸਾਰੇ ਬੜੇ ਔਖੇ ਆ ਮੇਰੇ ਤੋਂ। ਮੇਰਾ ਅੱਧਾ ਚਾਰ ਦਿਨ ਜਾ ਕੇ ਰਹਿ ਹੀ ਆਵਾਂ। ਫੇਰ ਤੇ ਠੰਡ ਪੈ ਜੂਗੀ ਨਾ।
ਚੱਲ ਰਹਿ ਚਾਰ ਦਿਨ ਰਹਿ ਚਾਰ ਦਿਨ ਜੀ ਤਾਂ ਆਪਣਾ ਵੀ ਕਰਨ ਜਾਣਾ ਜਾਣ ਨੂੰ।
ਹੂੰ
ਚੱਲ ਕਰ ਲਓ ਕੱਪੜੇ ਪੈਕ ਤੇ ਮੈਂ ਛੱਡ ਆਉਣਾ ਤੁਹਾਨੂੰ।
ਕਰ ਲੈਨੀ ਆ।
ਆਹੋ ਫੋਨ ਕਰ ਦੋ ਮਾਮੇ ਨੂੰ ਵੀ ਮੈਂ ਆਉਣ ਲੱਗੀ ਹੈ ਭੈਣ ਤੁਹਾਡੀ।
ਆਹੋ ਚੱਲ ਕੋਈ ਨਹੀਂ ਕਹਿ ਦਿੰਨੀ ਆ।
ਆਹੋ।
ਚੱਲ ਚਾਰ ਦਿਨ ਜਾਊਂਗੀ ਪਿੰਡ ਉੱਥੇ ਜਾ ਕੇ ਰਹਿ ਕੇ ਆਉਣੀ ਆ। ਨਾਲੇ ਭਰਜਾਈਆਂ ਵੱਲ ਵੇਖੂੰਗੀ ਜਾ ਕੇ ਕੀ ਹਿਸਾਬ ਕਿਤਾਬ ਆ ਹੁਣ ਘਰ ਦਾ ਕਿੱਦਾਂ ਰਹਿੰਦੀਆਂ ਵਾ ਕਿੱਦਾਂ ਰੱਖਦੀਆਂ ਢੱਕਦੀਆਂ ਵਾ। ਚੱਲ ਮਨਾ ਉੱਠ ਕੇ ਕੱਪੜੇ ਪੈਕ ਕਰ ਹੀ ਲੈ ਇਹਨਾਂ ਨੂੰ ਠੰਡ ਪੈ ਜੇ ਚਾਰ ਦਿਨ। ਚੱਲ ਚਾਰ ਦਿਨ ਰਹਿ ਕੇ ਹੁਣ ਨਹੀਂ ਪੇਕੇ ਆਪਣੇ। ਨਾਲੇ ਮੇਰੀ ਨੂੰਹ ਨੂੰ ਲੱਗੂਗੀ ਨਾ ਲੋ ਕਿੱਦਾਂ ਗੱਲਾਂ ਕਰਦੀ ਮੂੰਹ ਚੜ੍ਹਾ ਚੜ੍ਹਾ ਕੇ ਇਹਨੂੰ ਪਤਾ ਲੱਗ ਜੂਗਾ। ਸਾਇਰਸ ਪਤਾ ਨੀ ਕਿੱਥੇ ਚਲ ਗਿਆ ਵਾ। ਆਉਂਦਾ ਤਾਂ ਚੱਲ ਮੈਨੂੰ ਟਾਈਮ ਨਾਲ ਛੱਡ ਹੀ ਆਉਂਦਾ ਜਾ ਕੇ।
ਮੰਮੀ ਜੀ ਤੁਸੀਂ ਕਿੱਥੇ ਤਿਆਰ ਹੋ ਗਏ ਜੀ?
ਨਾ ਤੈਨੂੰ ਕੀ ਜਿੱਥੇ ਮਰਜ਼ੀ ਤਿਆਰ ਹੋਵਾਂ। ਨਾਲੇ ਹੁਣ ਤੇਰੇ ਕਲੇਜੇ 'ਚ ਠੰਡ ਪੈ ਜਾਣੀ ਹੈ ਚੰਗਾ।
ਲੈ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੀ?
ਗੱਲਾਂ ਕਿੱਦਾਂ ਦੀਆਂ ਕਰਦੀ ਆ? ਚੱਲੀ ਮੈਂ ਪੇਕੇ ਆਪਣੇ ਚਾਰ ਦਿਨ ਨਹੀਂ ਆਉਣਾ ਹੁਣ ਮੈਂ ਠੀਕ ਵਾ ਨਾ? ਹੁਣ ਤੂੰ ਖੁੱਲੀ ਹੋ ਕੇ ਫਿਰੀਂ ਵਿਹੜੇ ਵਿੱਚ।
ਕਿਉਂ ਕੀ ਹੋ ਗਿਆ?
ਕੀ ਹੋ ਗਿਆ ਵਾ?
ਲੈ ਤੁਸੀਂ ਤਾਂ ਹਰ ਵੇਲੇ ਗੁੱਸਾ ਹੀ ਕਰਦੇ ਰਹਿੰਦੇ ਆ। ਮੈਂ ਤਾਂ ਤੁਹਾਨੂੰ ਸਗੋਂ ਪੁੱਛਣ ਆਈ ਵੀ ਤੁਸੀਂ ਤਿਆਰ ਹੋ ਕੇ ਕਿੱਥੇ ਚੱਲੇ ਤੁਸੀਂ ਤੇ ਦੱਸਿਆ ਵੀ ਨਹੀਂ ਵੀ ਮੈਂ ਕਿੱਥੇ ਜਾਣਾ ਆ।
ਮੈਂ ਕਾਹਦਾ ਗੁੱਸਾ ਕਰਨੀ? ਤੇਰੇ ਕਲੇਸ਼ ਨੇ ਨਾ ਇੱਥੋਂ ਤੱਕ ਕੰਮ ਲਿਆਂਦਾ ਵਾ। ਤੇਰਾ ਪਿਓ ਵੀ ਮੈਨੂੰ ਗੁੱਸੇ ਹੁੰਦਾ ਮੁੰਡੇ ਵੀ ਮੈਨੂੰ ਗੁੱਸੇ ਹੁੰਦੇ ਦੋਵੇਂ। ਹਾਰ ਕੇ ਮੈਂ ਹੀ ਆਖਿਆ ਵੀ ਮੈਂ ਹੀ ਚਾਰ ਦਿਨ ਘਰ ਛੱਡ ਕੇ ਚਲ ਜਾਨੀ ਆ। ਫਿਰ ਹੋ ਸਕਦਾ ਮੈਂ ਕਿਹਾ ਤੁਹਾਡਾ ਘਰ ਸਵਰਗ ਬਣ ਜੇ ਠੀਕ ਆ ਨਾ?
ਲੈ ਮੰਮੀ ਜੀ ਆਹ ਕਿੱਦਾਂ ਦੀਆਂ ਗੱਲਾਂ ਕਰਦੇ ਜੇ ਘਰ ਤੇ ਤੁਹਾਡਾ ਵਾ ਤੁਸੀਂ ਕਿਉਂ ਛੱਡ ਕੇ ਜਾਣਾ ਵਾ?
ਨਹੀਂ ਜਾਣਦੇ ਜਾਣਦੇ ਚੰਗਾ। ਐਡੀ ਪੱਧਰੀ ਨੀ ਗੀ ਤੂੰ ਜਿੱਦਾਂ ਮੈਨੂੰ ਆਣ ਕੇ ਪਿਆਰ ਨਾਲ ਡਈ ਆਂ, ਮੰਮੀ ਜੀ ਘਰ ਛੱਡ ਤੁਹਾਡਾ ਵਾ।
ਤੇ ਮੰਮੀ ਜੀ ਤੁਸੀਂ ਕਿਸੇ ਪਾਸੇ ਨਹੀਂ ਲੱਗਦੇ ਹੈਗੇ ਜੇ ਮੈਂ ਤੁਹਾਨੂੰ ਪਿਆਰ ਨਾਲ ਬੋਲਦੀ ਤੁਹਾਨੂੰ ਮੈਂ ਤਾਂ ਨਹੀਂ ਚੰਗੀ ਲੱਗਦੀ। ਜੇ ਮੈਂ ਉਦਾਂ ਕਵਾਂ ਫਿਰ ਤੁਸੀਂ ਗੁੱਸਾ ਕਰਦੇ ਜੇ ਤੇ ਫਿਰ ਮੈਂ ਕਰਾਂ ਕੀ ਇਹ ਦੱਸ ਦੋ ਮੈਨੂੰ।
ਤੂੰ ਨਾ ਆਪਣਾ ਅਸਲੀ ਚਿਹਰਾ ਰੱਖਿਆ ਕਰ ਮੇਰੇ ਸਾਹਮਣੇ ਜਿਹੜਾ ਹੈਗਾ ਵਾ ਜਿੱਦਾਂ ਮੈਨੂੰ ਘਰ ਚ ਬੋਲਦੀ ਆ ਨਾ ਉਦਾਂ ਹੀ ਬੋਲਿਆ ਕਰ।
ਤੁਸੀਂ ਨਹੀਂ ਸੁਧਰ ਸਕਦੇ।
ਹੁਣ ਚੱਲੀ ਆ ਨਾ ਮੈਂ ਚਾਰ ਦਿਨ।
ਮੈਂ ਤੇ ਹੁਣ ਮੈਨੂੰ ਉਸ ਦਿਨ ਚਲੋ ਕਿਹਾ ਸਾਰਿਆਂ ਨੇ ਵੀ ਨਹੀਂ ਲੜਾਈ ਕਰਨੀ ਤੇ ਮੈਂ ਤਾਂ ਚਲੋ ਤੁਹਾਡੀ ਗੱਲ ਮੰਨੀ ਆ।
ਮੰਨੀ ਮੈਨੂੰ ਗੱਲ ਕੋਈ ਗੱਲ ਨਹੀਂ ਤੇਰੇ ਕਰਕੇ ਚੱਲੀ ਆ ਮੈਂ ਉਦਾਂ ਥੋੜੀ ਜਾਣਾ ਸੀਗਾ ਬੰਦਾ ਜਦੋਂ ਘਰੋਂ ਨਿਕਲਦਾ ਵਾ ਨਾ ਅੱਕ ਕੇ ਨਿਕਲਦਾ ਵਾ ਆਹੋ
ਚੱਲ ਤੁਹਾਡਾ ਜੀ ਕਰਦਾ ਤੁਸੀਂ ਜੀ ਸਦਕੇ ਜਾਓ ਚਾਰ ਪੰਜ ਦਿਨ ਰਹਿ ਆਓ ਫਿਰ ਕੀ ਬੰਦੇ ਦਾ ਮਨ ਹੋਰ ਹੋ ਜਾਂਦਾ ਆ।
ਨਾ ਮੈਂ ਤਾਂ ਕਿਤੇ ਰਾਤ ਨਹੀਂ ਰਹੀ ਆ ਤੇਰੇ ਕਰਕੇ ਚਾਰ ਦਿਨ ਰਹਿਣ ਚੱਲੀ ਆ ਹੁਣ ਮੈਂ ਠੀਕ ਵਾ ਨਾ ਤੈਨੂੰ ਠੰਡ ਪੈਣੀ ਚਾਹੀਦੀ ਆ ਬਸ
ਮੰਮੀ ਜੀ ਪਤਾ ਨਹੀਂ ਤੁਸੀਂ ਕੀ ਸੋਚੀ ਜਾਂਦੇ ਮੈਨੂੰ ਨਹੀਂ ਤੁਹਾਡੀ ਸਮਝ ਆਉਂਦੀ।
ਤੈਨੂੰ ਮੇਰੀ ਸਮਝ ਕੀ ਆਉਣੀ ਆ ਹੈ ਜਿੱਡੀ ਚਤਰੋ ਤੂੰ ਆ ਨਾ ਤੈਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ ਉਦਾਂ ਜੀ ਤੇ ਮੇਰਾ ਆਪਣਾ ਹੀ ਕਰਨ ਡਿਆ ਸੀ ਜਾਣ ਨੂੰ ਜਾਣ ਕੇ ਬਹਾਨਾ ਜਿਹਾ ਲਾਇਆ ਤੇਰਾ ਚੱਲ ਉੱਥੇ ਵੀ ਜਾ ਕੇ ਵੇਖਾਂ ਭਰਜਾਈ ਕੀ ਕਰਦੀ ਹੈ ਮੇਰੀ ਸਾਇਰਸ ਵੇ ਸਾਇਰਸ ਚੱਲ ਪੁੱਤ ਛੱਡਿਆ ਮੈਨੂੰ ਹੁਣ
ਹਾਂਜੀ। ਆ ਜਾਓ ਆ ਜਾਓ। ਆ ਵੇਖ ਲੈ ਮੰਮੀ ਦਾ ਹਾਲ ਉਹਨਾਂ ਦੀ ਚੁੱਕੀ ਜਾਣਾ ਜਾਣਾ ਹੁਣ ਮੇਰੇ ਨਾਲ ਫੇਰ ਇਹਨਾਂ ਨਾਲ ਲੜ ਪਈਆਂ ਵਾਂ। ਮੰਮੀ! ਏ ਆ ਜਾਓ ਹੁਣ।
ਆ ਗਈ ਆ ਗਈ ਪੁੱਤ ਵੇ ਮੇਰੀ ਗੱਲ ਸੁਣ ਹੁਣ ਨਾ ਆਪਣੇ ਪਿਓ ਨੂੰ ਤੇ ਆਪ ਨੂੰ ਧਿਆਨ ਨਾਲ ਖਾ ਲਿਓ ਠੀਕ ਵਾ ਨਾ ਆੜੀ ਤੁਹਾਡੀ ਭਰਜਾਈ ਹੈ ਨਾ ਇਹਦਾ ਪਤਾ ਤੁਹਾਨੂੰ ਮੇਰੇ ਜਾਣ ਮਗਰੋਂ ਲੱਗਣਾ ਵਾ ਕਿਦਾਂ ਦੀ ਆ
ਹੂੰ। ਉਹ ਸਾਨੂੰ ਸਭ ਕੁਝ ਮਿਲ ਜਾਣਾ ਵਾ ਆਪਣੀ ਫਿਕਰ ਕਰਨ ਵੀ ਜਾਣ ਦੀ ਉੱਥੇ।
ਚੱਲ ਚੁੱਪ ਕਰਕੇ ਬਹਿ ਮੈਂ ਨੀ ਚਾਰ ਦਿਨ ਆਉਣਾ ਆਹੋ।
ਹਾਂ ਚੱਲ ਬਹਿ ਉਧਰ ਆ ਕੇ। ਨਾ ਹੀ ਚਾਰ ਦਿਨ ਅਸੀਂ ਲਿਆਉਣਾ ਵੀ ਨਹੀਂਗਾ ਆਹ ਕੋਈ ਨਹੀਂ ਅਸੀਂ ਕਿਹੜਾ ਲਿਆਉਣ ਚੱਲੇ ਆ।
ਪੈ ਜਾਣੀ ਆ ਠੰਡ ਤੁਹਾਨੂੰ ਆਹੋ ਗੱਲਾਂ ਮਾਰਦਾ ਫਿਰ ਆ ਫੜ
ਲਿਆਓ ਬੈਗ ਰੱਖਦਾ ਮਗਰ। ਆਹੋ ਐਵੇਂ। ਹੁਣ ਨਾ ਜਾ ਕੇ ਚਾਰ ਦਿਨ ਮਾਨ ਕਰੀ ਉੱਥੇ।
ਤੇ ਆਰਾਮ ਹੀ ਕਰਨਾ ਵਾ ਆਹੋ ਤੁਸੀਂ ਤੇ ਆਉਂ ਕਰਨ ਡੇ ਜੇ
ਨਾ ਹੋ ਉਹ ਨਾ ਉੱਥੇ ਫਿਰ ਆਪਣੇ ਘਰ ਦੀਆਂ ਗੱਲਾਂ ਸਾਰੀਆਂ ਲੀਕ ਕਰਦੀ ਜਾਂਦੇ ਸੀ।
ਮੈਂ ਚੁੱਪ ਕਰਕੇ ਤੇ ਚੱਲ ਆ ਤੁਹਾਨੂੰ ਠੰਡ ਪੈਣੀ ਚਾਹੀਦੀ ਆ ਮੇਰੀ ਕਿਹੜੀ ਗੱਲ ਵਾ?
ਉਹ ਚੰਗਾ।